ਦੂਜਾ ਬੈਰਿਕ ਜਿਹੜਾ ਹੈ ਉਹ ਚੇਂਜ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਇਹਦੇ ਵਿੱਚ ਦੋ ਬਹੁਤ ਇੰਪੋਰਟੈਂਟ ਹੈ। ਪਹਿਲਾ ਜਿਹੜਾ ਬੈਰਿਕ ਚੇਂਜ ਨੂੰ ਲੈ ਕੇ ਇਹਦੇ ਵਿੱਚ ਲਾਈ ਗਈ ਸੀ ਪਟੀਸ਼ਨ ਕਿ ਬੈਰਿਕ ਜਿਹੜੀ ਹੈ ਉਹ ਚੇਂਜ ਕੀਤੀ ਜਾਵੇ। ਹਾਲਾਂਕਿ 17 ਜੁਲਾਈ ਨੂੰ ਇਹਦੀ ਨੈਕਸਟ ਡੇਟ ਪਈ ਹੈ, ਲੇਕਿਨ ਰੀਜ਼ਨ ਕੀ ਰਹੇ? ਸਾਡੇ ਨਾਲ Arshdeep Kaler ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਕਿਉਂਕਿ ਅੱਜ ਦੋ ਅਹਿਮ ਚੀਜ਼ਾਂ ਤੇ ਸੁਣਵਾਈ ਹੋਈ ਹੈ। ਪਹਿਲਾਂ ਤਾਂ ਬੈਰਿਕ ਦੀ ਅਸੀਂ ਗੱਲ ਕਰ ਲਈਏ ਚੇਂਜ ਕਰਨ ਦੀ, ਰੀਜ਼ਨ ਕੀ ਰਿਹਾ? ਕਿਉਂਕਿ ਐਜ਼ ਅ ਐਡਵੋਕੇਟ ਤੁਸੀਂ ਸਾਰਾ ਇਹਦੇ ਵਿੱਚ ਦੇਖ ਰਹੇ ਹੋ, ਤਾਂ ਰੀਜ਼ਨ ਕੀ ਰਿਹਾ ਕਿ ਉਹ ਕਿਸ ਤਰ੍ਹਾਂ ਦੀ ਪਟੀਸ਼ਨ ਜਿਹੜੀ ਪਾਈ ਗਈ ਹੈ? ਨਾਭਾ ਜੇਲ੍ਹ 'ਚ ਇਸ ਵੇਲੇ bikram majithia ਬੰਦ ਨੇ।
ਦੇਖੋ ਰਾਠੀ ਜੀ, ਤੁਸੀਂ ਦੇਖਿਆ ਹੋਣਾ ਕਿ bikram majithia ਤੇ ਜਿੱਦਣ ਦਾ ਇਹ ਝੂਠਾ ਪਰਚਾ ਦਿੱਤਾ, ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਪੰਜਾਬ ਸਰਕਾਰ ਕਿੱਦਾਂ ਚੋਰਾਂ ਵਾਂਗੂ ਉਹਨਾਂ ਨੂੰ ਲੁਕੋ ਲੁਕੋ ਕੇ ਪੇਸ਼ ਕਰਦੀ ਹੈ। ਮਤਲਬ ਅਦਾਲਤਾਂ ਤੱਕ ਦੇ ਉੱਤੇ ਕੱਪੜੇ ਪਾਤੇ, ਅੰਦਰ ਨਾ ਵਕੀਲਾਂ ਨੂੰ ਜਾਣ ਦਿੰਦੇ ਨੇ, ਨਾ ਪ੍ਰੈਸ ਨੂੰ ਜਾਣ ਦਿੰਦੇ ਨੇ, ਔਰ ਕਾਰਨ ਇੱਕੋ ਦੱਸਦੇ ਨੇ ਕਿ ਜੀ bikram majithia ਨੂੰ ਖਤਰਾ ਹੀ ਬਹੁਤ। ਔਰ ਇਸੇ ਗੱਲ ਨੂੰ ਕਹਿ ਕੇ ਜਦੋਂ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਛੱਡ ਕੇ ਆਏ ਨੇ, ਤਾਂ ਇਹ ਕਹਿੰਦੇ ਨੇ ਕਿ ਜੀ bikram majithia ਉੱਥੇ ਔਰੇਂਜ ਕੈਟਾਗਰੀ ਦੇ ਇਨਮੇਟ ਹੈ। ਹੁਣ ਔਰੇਂਜ ਕੈਟਾਗਰੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਣਾਈ ਨਹੀਂ, ਇਹ ਤਾਂ ਜੇਲ੍ਹ ਮੈਨੂਅਲ ਤੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਔਰੇਂਜ ਕੈਟਾਗਰੀ 'ਚ। ਔਰੇਂਜ ਕੈਟਾਗਰੀ 'ਚ ਜਿਹੜਾ ਇਨਮੇਟ ਹੈ ਉਹਨੂੰ ਕਿਉਂਕਿ ਹਾਈ ਥ੍ਰੈਟ ਰਿਸਕ ਹੁੰਦਾ, ਤਾਂ ਉਹਨੂੰ ਔਰੇਂਜ ਕੈਟਾਗਰੀ 'ਚ ਰੱਖਿਆ ਜਾਂਦਾ ਤੇ ਉਹਨੂੰ ਇਕੱਲੇ ਨੂੰ ਅੱਡ ਬੈਰਕ 'ਚ ਰੱਖਦੇ ਨੇ, ਉਹਨੂੰ ਕਿਸੇ ਦੇ ਨਾਲ ਨਹੀਂ ਰੱਖਿਆ ਜਾਂਦਾ because ਕਿਉਂਕਿ ਉਹਦੀ ਸਿਕਿਉਰਿਟੀ ਰੀਜ਼ਨ ਕਰਕੇ। bikram majithia ਜਿਨ੍ਹਾਂ ਨੂੰ ਅਦਾਲਤਾਂ 'ਚ ਪਰਦੇ ਲਾ ਲਾ ਕੇ ਪੇਸ਼ ਕੀਤਾ ਗਿਆ, ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ, ਕਿਸੇ ਨੂੰ ਨੇੜੇ ਤੱਕ ਜਾਣ ਦੀ ਇਜਾਜ਼ਤ ਨਹੀਂ ਸੀ, ਇਹ ਕਹਿ ਕੇ ਕਿ ਜੀ ਇਹਨਾਂ ਨੂੰ ਖਤਰਾ ਬਹੁਤ ਹੈ, ਤੇ ਜੇਲ੍ਹ 'ਚ ਉਹਨਾਂ ਦੀ ਬੈਰਕ ਦੇ ਵਿੱਚ 9 ਬੰਦੇ ਵਾੜ ਦਿੱਤੇ ਜਾਂਦੇ ਨੇ, ਉਹ ਵੀ ਨਾਭਾ ਜੇਲ੍ਹ ਜਿੱਥੇ ਸਾਰੇ ਗੈਂਗਸਟਰ ਨੇ। ਤਾਂ ਕੀ ਇਹ ਸਰਕਾਰ ਦੀ ਸਾਜ਼ਿਸ਼ਾਂ ਨੇ? ਸਵਾਲ ਇਹ ਖੜਾ ਹੁੰਦਾ ਹੈ ਕਿ ਸਰਕਾਰ ਕਿੰਨੇ ਨਿਚਲੇ ਸਤਰ ਦੀ ਰਾਜਨੀਤੀ ਕਰੂਗੀ? bikram majithia ਨੂੰ ਆ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਦੀ ਜਥੇਬੰਦੀ ਹੈ, ਪੰਜਾਬ ਲਈ ਕੁਰਬਾਨੀਆਂ ਦੇ ਕੇ ਉਰੇ ਤੱਕ ਪਹੁੰਚੇ ਹੈ। ਔਰ ਅਗਰ ਸਰਕਾਰ ਸੋਚਦੀ ਹੈ ਕਿ ਐਸੇ ਮਾੜੇ ਹਥਕੰਡਿਆਂ ਨਾਲ ਕੋਈ bikram majithia ਡੋਲ ਜਾਣਗੇ, ਤਾਂ ਸਰਕਾਰ ਭੁੱਲ ਜੇ। ਇਹ ਤੋਂ ਦੁੱਗਣੇ ਹੋ ਕੇ ਸਰਕਾਰ ਨੂੰ ਟੱਕਰਾਂਗੇ, ਇਹ ਤੋਂ ਦੁੱਗਣੇ ਹੋ ਕੇ ਸਰਕਾਰ ਦੀਆਂ ਨੀਤੀਆਂ ਨੂੰ ਐਕਸਪੋਜ਼ ਕਰਾਂਗੇ। ਪਰ ਪੰਜਾਬ ਸਰਕਾਰ, punjab police, ਜੇਲ੍ਹ, ਜਿਹੜੇ ਜੇਲ੍ਹ ਡਿਪਾਰਟਮੈਂਟ ਹੈ, ਉਹ ਆਪਣਾ ਜੇਲ੍ਹ ਮੈਨੂਅਲ ਤਾਂ ਫੋਲੋ ਕਰੇ ਨਾ। ਜਾਂ ਤਾਂ ਤੁਸੀਂ ਕਹੋ ਨਾ ਕਿ ਔਰੇਂਜ ਕੈਟਾਗਰੀ ਹੈ, ਜੇ ਤੁਸੀਂ ਕਹਿੰਦੇ ਹੋ ਔਰੇਂਜ ਕੈਟਾਗਰੀ ਹੈ, ਫਿਰ ਜੋ ਔਰੇਂਜ ਕੈਟਾਗਰੀ ਇਨਮੇਟ ਨੂੰ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਰੱਖੋ। ਇਸ ਲਈ ਸਾਨੂੰ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਅੱਜ ਇਹਨਾਂ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ, ਜੇਲ੍ਹ ਡਿਪਾਰਟਮੈਂਟ ਨੇ, ਪੁਲਿਸ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ ਸਮਾਂ ਦਿਓ। ਉਹਦੇ ਕਰਕੇ ਹੁਣ 17 ਤਰੀਕ ਪਈ ਹੈ। ਇੱਕ ਤਾਂ ਇਸ ਕੇਸ ਨੂੰ ਲੈ ਕੇ ਸੁਣਵਾਈ ਹੋਈ ਹੈ, ਦੂਜੀ ਅੱਜ bikram majithia ਸਾਹਿਬ ਦੀ ਅਸੀਂ ਬੇਲ ਐਪਲੀਕੇਸ਼ਨ ਵੀ ਮੋਹਾਲੀ ਕੋਰਟ ਦੇ ਵਿੱਚ ਮੂਵ ਕੀਤੀ ਹੈ, ਜਿਹਦੇ 'ਚ ਨੋਟਿਸ ਹੋਇਆ ਵਿਜੀਲੈਂਸ ਨੂੰ, ਜਵਾਬ ਤਲਬੀ ਹੋਈ ਹੈ, ਉਹਨਾਂ ਨੇ ਆਪਣਾ ਰਿਪਲਾਈ ਫਾਈਲ ਕਰਨਾ ਤੇ ਹੁਣ 22 ਤਰੀਕ ਨੂੰ ਉਹਨਾਂ ਦੀ ਬੇਲ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਬਹਿਸ ਹੋਏਗੀ।
ਸਰ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਔਰੇਂਜ ਜਿਹੜੇ ਹੈਗੇ ਵੱਖ-ਵੱਖ ਕੈਟਾਗਰੀਜ਼ ਬਣੀ ਹੋਈ ਹੈ ਗੈਂਗਸਟਰਾਂ ਦੀ ਜਾਂ ਜਿਹੜੇ ਦੂਜੇ ਅਪਰਾਧੀ ਨੇ, ਤਾਂ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਰਿਸਕ ਹੈ ਜਿਹੜੀ ਆਪਣੀ ਜਿਹੜੀ ਪੈਟੀਸ਼ਨ ਪਾਈ ਗਈ ਹੈ? ਕਿਉਂਕਿ ਜੇਲ੍ਹ ਡਿਪਾਰਟਮੈਂਟ ਕਹਿੰਦਾ ਹੈ ਕਿ ਅਸੀਂ ਪ੍ਰੋਟੋਕਾਲ ਦੇ ਹਿਸਾਬ ਨਾਲ ਹੀ ਸਾਰੀ ਚੀਜ਼ਾਂ ਕਰਦੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਗਾਤਾਰ ਮਜੀਠੀਆ ਨੂੰ ਜਿਸ ਤਰ੍ਹਾਂ ਕੋਰਟ ਦੇ ਵਿੱਚ ਪੇਸ਼ ਕਰਦਾ ਹੈ, ਸਾਰਿਆਂ ਤੋਂ ਦੂਰ ਰੱਖਦਾ ਹੈ ਕਿ ਲਾਅ ਐਂਡ ਆਰਡਰ ਜਾਂ ਥ੍ਰੈਟ ਕਾਲ ਹੈਗੀ ਹੈ, ਲੇਕਿਨ ਦੂਜੇ ਪਾਸੇ ਜਿਹੜਾ ਮਜੀਠੀਆ ਐਲੀਗੇਸ਼ਨ ਲਾ ਰਹੇ ਨੇ ਕਿ 9 8 9 ਜਿਹੜੇ ਨਾਮੀ ਗੈਂਗਸਟਰ ਨੇ ਜਾਂ ਫਿਰ ਅਪਰਾਧੀ ਹੈ, ਉਹਨਾਂ ਨੂੰ ਨਾਲ ਰੱਖਿਆ ਜਾਂਦਾ, ਕਿਤੇ ਨਾ ਕਿਤੇ ਰਿਸਕ ਹੈ।
ਰਾਠੀ ਸਾਹਿਬ, bikram majithia ਦੀ ਸਿਕਿਉਰਿਟੀ ਨੂੰ ਪੰਜਾਬ ਸਰਕਾਰ ਨੇ ਪਹਿਲਾਂ ਵੀ ਪੂਰਾ ਪੋਲਿਟਿਸਾਈਜ਼ ਕੀਤਾ, ਇੱਕਦਮ ਉਹਨਾਂ ਦੀ ਸੁਰੱਖਿਆ ਵਿਡਰਾਅ ਕੀਤੀ ਹੈ ਔਰ ਹਾਈ ਕੋਰਟ ਦੇ ਵਿੱਚ ਦੋ ਏਜੰਸੀਆਂ ਆਹਮਣੋ ਸਾਹਮਣੇ ਖੜੀਆਂ ਹੋ ਗਈਆਂ ਸੀ। ਪੰਜਾਬ ਸਰਕਾਰ ਪਹਿਲਾਂ ਤਾਂ ਕਹਿੰਦੀ ਹੈ ਹਾਈ ਕੋਰਟ 'ਚ ਕਿ bikram majithia ਨੂੰ ਖਤਰਾ ਹੀ ਕੋਈ ਨਹੀਂ। ਆਈਬੀ ਜੀ ਤੋਂ ਪ੍ਰੀਮੀਅਰ ਇਨਵੈਸਟੀਗੇਟਿੰਗ ਜਾਂ ਕੋਈ ਏਜੰਸੀ ਹੈ ਨਹੀਂ ਭਾਰਤ ਸਰਕਾਰ ਦੀ, ਉਹ ਕਹਿੰਦੀ ਹੈ ਕਿ ਹਾਈ ਥ੍ਰੈਟ ਰਿਸਕ ਹੈ, ਇਹਨੂੰ ਵੱਡੀਆਂ ਜਥੇਬੰਦੀਆਂ ਤੋਂ, ਇਹ ਜਿਹੇ ਗੈਂਗਸਟਰਾਂ ਤੋਂ ਖਤਰਾ। ਦੋ ਏਜੰਸੀਆਂ ਉੱਥੇ ਆਹਮੋ ਸਾਹਮਣੇ ਹੋਈਆਂ, ਪੰਜਾਬ ਸਰਕਾਰ ਨੇ ਫਿਰ ਵੀ Z+ withdraw ਕੀਤੀ। ਜਿੱਦਣ ਪੇਸ਼ੀ ਸੀ, ਜਦੋਂ ਫੜ ਲਿਆ, ਫਿਰ ਕਹਿੰਦੇ ਜੀ ਬਹੁਤ ਖਤਰਾ। ਜਿਹੜੇ ਹਾਈ ਕੋਰਟ 'ਚ ਕਹਿੰਦੇ ਸੀ ਖਤਰਾ ਬਿਲਕੁਲ ਨਹੀਂ, ਹੁਣ ਉਹ ਕਹਿੰਦੇ ਖਤਰਾ ਬਹੁਤ ਹੈ। ਤੇ ਜੇਲ੍ਹ ਦੇ ਵਿੱਚ ਜਾ ਕੇ ਫਿਰ ਉਸੇ ਹਥਕੰਡਿਆਂ ਤੇ ਆ ਗਏ। ਹੁਣ ਕਹਿੰਦੇ ਨੇ ਕਿ ਜੀ ਉੱਥੇ 9 ਬੰਦੇ ਅਸੀਂ ਨਾਲ ਸ਼ਿਫਟ ਕਰਤੇ, ਅਸੀਂ ਬਿਲਕੁਲ ਨਾਰਮਲ ਚੱਲ ਰਹੇ ਹਾਂ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ bikram majithia ਦੀ ਸਿਕਿਉਰਿਟੀ ਨੂੰ ਲੈ ਕੇ ਪੰਜਾਬ ਸਰਕਾਰ ਸਿਰਫ ਨਿਰੋਲ ਸਿਆਸਤ ਕਰ ਰਹੀ ਹੈ। ਕੋਰਟ ਦੀ ਪੇਸ਼ੀ 'ਚ ਮਕਸਦ ਇੱਕੋ ਸੀ ਕਿ bikram majithia ਕਿਤੇ ਮੀਡੀਆ ਸਾਹਮਣੇ ਨਾ ਆ ਜਾਣ, ਕਿਉਂਕਿ ਰੌਲਾ ਮੈਂ ਤੁਹਾਨੂੰ ਦੱਸਾਂ ਰਾਠੀ ਜੀ, ਸਿਰਫ ਨਾ ਆਹ ਇੱਕ ਮੁੱਛ ਵਾਲੀ ਫੋਟੋ ਤੇ ਰੌਲਾ। ਕਹਿੰਦੇ ਮੁੱਖ ਮੰਤਰੀ ਦੀ ਕਲੀਅਰ ਇਨਸਟਰਕਸ਼ਨ ਹੈ ਵੀ ਇਹ ਫੋਟੋ ਨਹੀਂ ਬਾਹਰ ਆਉਣੀ ਚਾਹੀਦੀ। ਪਰ ਘੱਟੋ ਘੱਟ ਆਪਦੀ ਸੌੜੀ ਰਾਜਨੀਤੀ 'ਚ ਕਿਸੇ ਦੀ ਜ਼ਿੰਦਗੀ ਨਾਲ ਖੇਡਣਾ, ਇਹ ਸਰਕਾਰਾਂ ਦਾ ਜਿਹੜਾ ਅਸੂਲ ਜਿਹੜਾ ਬਣਦਾ ਜਾ ਰਿਹਾ, ਇਹ ਬੇਹੱਦ ਮੰਦਭਾਗਾ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ, bikram majithia ਨੂੰ ਕੋਈ ਫਰਕ ਨਹੀਂ ਪੈਂਦਾ। ਪੂਰੀ ਚੜ੍ਹਦੀ ਕਲਾ 'ਚ ਆ, ਗੁਰੂ ਦੀ ਓਟ 'ਚ ਆ, ਸੋ ਗੁਰੂ ਸਾਹਿਬ ਜੀ ਦੀ ਰਾਖੀ ਕਰਦੇ ਨੇ, ਉਹਨੂੰ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ।
ਤੁਸੀਂ ਮਿਲ ਕੇ ਆਏ ਹੋ ਮਜੀਠੀਆ ਸਾਹਿਬ ਨੂੰ, ਹੋਰ ਵੀ ਕਿਸ ਤਰ੍ਹਾਂ ਦੀ ਕੋਈ ਗੱਲਾਂ ਬਾਤਾਂ?
ਦੇਖੋ, ਮੈਂ bikram majithia ਸਾਹਿਬ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਿਆ ਔਰ ਕਿਉਂਕਿ ਐਜ਼ ਅ ਵਕੀਲ ਮੇਰਾ ਰਾਈਟ ਹੈ, ਮੈਂ ਉਹਨਾਂ ਨੂੰ ਮਿਲ ਸਕਦਾ। bikram majithia ਸਾਹਿਬ ਦਾ ਬੜਾ ਸਪਸ਼ਟ ਸੰਦੇਸ਼ ਹੈ ਨਾਭਾ ਜੇਲ੍ਹ ਚੋਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਝੂਠ ਬੋਲੇ ਨੇ, ਚਾਹੇ ਉਹ 29 ਮੋਬਾਈਲ ਦਾ, ਚਾਹੇ 141 ਕਰੋੜ ਦੀ ਫੋਰਨ ਇਨਵੈਸਟਮੈਂਟ ਤੁਸੀਂ ਕਹੀ ਹੈ, ਚਾਹੇ 1000 ਏਕੜ ਮਸ਼ੋਬਰਾ ਦਾ, ਚਾਹੇ ਕਲੀਅਰ ਵਾਟਰ ਕੈਪੀਟਲ ਜਿਹੜੀ ਕਹਿੰਦੇ ਹੋ ਕਿ bikram majithia ਦੀ ਹੈ ਤਾਂ ਉਹ ਗੋਰੇ ਦੀ ਹੈ। ਹੁਣ ਇਹ ਸਾਰੀਆਂ ਗੱਲਾਂ ਚਾਹੀਦੀਆਂ ਨੇ। 1000 ਏਕੜ ਦਾ ਹੁਣ ਮੁੱਖ ਮੰਤਰੀ ਕਬਜ਼ਾ ਦਿਵਾਉਣਗੇ ਹਿਮਾਚਲ ਜਾ ਕੇ। ਹਾਲਾਂਕਿ ਹਿਮਾਚਲ 'ਚ 1000 ਏਕੜ ਜਿਹੜੇ ਉੱਥੇ ਦੇ ਰਾਜੇ ਮਹਾਰਾਜੇ ਨੇ, ਵੀਰਭੱਦਰ ਜੀ ਵਰਗੇ, ਉਹਨਾਂ ਕੋਲੇ ਵੀ ਹੈ ਨਹੀਂ। ਪਰ ਹੁਣ ਮੁੱਖ ਮੰਤਰੀ ਨੇ ਕਹੀਆਂ ਨੇ, ਜਾਂ ਤਾਂ ਮੁੱਖ ਮੰਤਰੀ ਦਵਾਉਣਗੇ ਜਾਂ ਮੁੱਖ ਮੰਤਰੀ ਜਨਤਕ ਮਾਫੀ ਮੰਗਣਗੇ। ਇਦਾਂ ਹੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਇਦਾਂ ਹੀ 141 ਕਰੋੜ। ਸੋ ਭੱਜਣ ਨਹੀਂ ਦਿਆਂਗੇ। ਜਿੱਦਾਂ ਮੁੱਖ ਮੰਤਰੀ ਸਾਹਿਬ ਸਮਝਦੇ ਨੇ ਨਾ ਕਿ ਮੈਂ ਤਮਾਸ਼ਬੀਨੀ ਕੀਤੀ, ਸਟੇਜ ਲਾਈ ਤੇ ਅੱਗੇ ਨਿਕਲਿਆ ਨਾ, ਇਹ ਗੱਲਾਂ ਤੇ ਹੁਣ ਜਵਾਬ ਦੇਣੇ ਪੈਣਗੇ। ਔਰ ਦੂਜਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਗਜ਼ ਜਾਇਦਾਦ ਤਾਂ ਲੱਭੀ ਨਹੀਂ, ਜਾਇਦਾਦ ਦਾ ਵਾਧਾ ਤਾਂ ਲੱਭਿਆ ਨਹੀਂ, ਹੁਣ ਕਹਿੰਦੇ ਜੀ ਬੀਪੀ ਵੱਧ ਗਿਆ। ਬੀਪੀ ਵੱਧ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ, ਉੱਪਰ ਨੀਚੇ ਹੋ ਰਿਹਾ।
ਕਿਉਂਕਿ ਮੁੱਖ ਮੰਤਰੀ ਅੰਦਰੋਂ ਤੇ ਬਾਹਰੋਂ ਦੋਨੋਂ ਪਾਸੋਂ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਬਾਹਰੋਂ ਅੱਜ ਪੰਜਾਬ ਵਿਰੋਧ ਤੇ ਖੜਾ ਹੋ ਗਿਆ, ਕਿਉਂਕਿ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਹੋਏ, ਲੋਕ ਜਵਾਬ ਮੰਗਦੇ ਨੇ, ਐਮਐਲਏ ਮੰਤਰੀਆਂ ਦਾ ਘਿਰਾਓ ਹੋ ਰਿਹਾ। ਔਰ ਅੰਦਰੋਂ ਕਹਿੰਦੇ ਹੁਣ ਮੁੱਖ ਮੰਤਰੀ ਨੂੰ ਬਦਲਣ ਦੀ ਤਿਆਰੀ ਹੈ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਸਿਰ ਤੇ ਸਾਰੀ ਐਂਟੀ ਇਨਕੰਬੈਂਸੀ ਪਾ ਕੇ ਉਹਨਾਂ ਨੂੰ ਫਾਰਗ ਕੀਤਾ ਸੀ, ਐਂ ਭਗਵੰਤ ਮਾਨ ਸਾਹਿਬ ਨੂੰ ਫਾਰਗ ਕਰਨ ਦੀ ਤਿਆਰੀ ਹੈ। ਸੋ ਭਗਵੰਤ ਮਾਨ ਸਾਹਿਬ ਆਪਦੇ ਬੀਪੀ ਦਾ ਬਹੁਤ ਧਿਆਨ ਰੱਖਣ, ਕਿਉਂਕਿ ਪੋਲੀਟੀਕਲ ਲੜਾਈ, ਹੱਕ ਸੱਚ ਦੀ ਲੜਾਈ ਲੰਬੀ ਲੜਨੀ ਹੈ। bikram majithia ਨੇ ਬਾਹਰ ਆ ਕੇ ਕੱਲੀ ਕੱਲੀ ਗੱਲਾਂ ਦਾ ਜਵਾਬ ਲੈਣਾ। ਸੋ ਹੁਣ ਬੀਪੀ, ਆਪਣੀ ਸਿਹਤ ਦਾ ਮੁੱਖ ਮੰਤਰੀ ਧਿਆਨ ਰੱਖਣ।
ਤੇ ਬਿਲਕੁਲ ਦੋ ਚੀਜ਼ਾਂ ਤੇ ਅੱਜ ਅਹਿਮ ਸੁਣਵਾਈ ਹੋਈ ਹੈ। ਹਾਲਾਂਕਿ ਬੈਰਕ ਚੇਂਜ ਦੇ ਨਾਲ ਨਾਲ ਬੇਲ ਐਪਲੀਕੇਸ਼ਨ ਵੀ ਲਾਈ ਗਈ ਔਰ ਇੱਕ ਸਟਾਰਟਿੰਗ ਤੋਂ ਹੀ ਅਕਾਲੀ ਦਲ ਸਾਫ਼ ਤੌਰ ਤੇ ਇਲਜ਼ਾਮ ਲਾਉਂਦਾ ਨਜ਼ਰ ਆ ਰਿਹਾ ਕਿ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋਈਆਂ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਆਉਂਦੀ ਹੈ, ਕਿਉਂਕਿ ਹੁਣ 19 ਜੁਲਾਈ ਨੂੰ ਇੱਕ ਅਹਿਮ 14 ਦਿਨ ਦੀ ਕਸਟਡੀ ਤੋਂ ਬਾਅਦ 19 ਜੁਲਾਈ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ। ਹੁਣ ਵੀਡੀਓ ਕਾਨਫਰੈਂਸਿੰਗ ਰਾਹੀਂ ਹੋਣਾ ਹੈ ਜਾਂ ਫਿਰ ਫਿਜ਼ੀਕਲੀ ਆਂਦੇ, ਇਹ ਤਾਂ ਹੁਣ ਟਾਈਮ ਬਤਾਊਗਾ। ਲੇਕਿਨ ਕਈ ਚੀਜ਼ਾਂ ਨੂੰ ਲੈ ਕੇ ਹੁਣ ਅਕਾਲੀ ਦਲ ਵੱਲੋਂ ਲਗਾਤਾਰ ਜਿਹੜਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪੋਲੀਟੀਕਲੀ ਵੈਂਡੇਟਾ ਦੇ ਚਲਦੇ ਸਾਰੀ ਚੀਜ਼ਾਂ ਹੋਈਆਂ, ਇਹਦੇ ਤੇ ਵੀ ਇਲਜ਼ਾਮ ਲਾਏ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਸਾਹਮਣੇ ਆਉਂਦੀ ਹੈ, ਇਹ ਦੇਖਣਾ ਅਹਿਮ ਹੋਵੇ। ਮੋਹਾਲੀ ਕੋਰਟ ਦੇ ਵਿੱਚ ਅੱਜ ਬਿਕਰਮ ਮਜੀਠੀਏ ਨੂੰ ਲੈ ਕੇ ਦੋ ਅਹਿਮ ਸੁਣਵਾਈ ਹੋਈ ਹੈ, ਜਿਹਦੇ ਵਿੱਚ ਪਹਿਲਾ ਜਿਹੜੀ ਹੈ ਬੇਲ ਐਪਲੀਕੇਸ਼ਨ ਲਾਈ ਗਈ ਸੀ, ਦੂਜਾ ਬੈਰਿਕ ਜਿਹੜਾ ਹੈ ਉਹ ਚੇਂਜ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਇਹਦੇ ਵਿੱਚ ਦੋ ਬਹੁਤ ਇੰਪੋਰਟੈਂਟ ਹੈ। ਪਹਿਲਾ ਜਿਹੜਾ ਬੈਰਿਕ ਚੇਂਜ ਨੂੰ ਲੈ ਕੇ ਇਹਦੇ ਵਿੱਚ ਲਾਈ ਗਈ ਸੀ ਪਟੀਸ਼ਨ ਕਿ ਬੈਰਿਕ ਜਿਹੜੀ ਹੈ ਉਹ ਚੇਂਜ ਕੀਤੀ ਜਾਵੇ। ਹਾਲਾਂਕਿ 17 ਜੁਲਾਈ ਨੂੰ ਇਹਦੀ ਨੈਕਸਟ ਡੇਟ ਪਈ ਹੈ, ਲੇਕਿਨ ਰੀਜ਼ਨ ਕੀ ਰਹੇ? ਸਾਡੇ ਨਾਲ arshdeep kaler ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਕਿਉਂਕਿ ਅੱਜ ਦੋ ਅਹਿਮ ਚੀਜ਼ਾਂ ਤੇ ਸੁਣਵਾਈ ਹੋਈ ਹੈ, ਪਹਿਲਾਂ ਤਾਂ ਬੈਰਿਕ ਦੀ ਅਸੀਂ ਗੱਲ ਕਰ ਲਈਏ ਚੇਂਜ ਕਰਨ ਦੀ, ਰੀਜ਼ਨ ਕੀ ਰਿਹਾ? ਕਿਉਂਕਿ ਐਜ਼ ਅ ਐਡਵੋਕੇਟ ਤੁਸੀਂ ਸਾਰਾ ਇਹਦੇ ਵਿੱਚ ਦੇਖ ਰਹੇ ਹੋ, ਤਾਂ ਰੀਜ਼ਨ ਕੀ ਰਿਹਾ ਕਿ ਕਿਸ ਤਰ੍ਹਾਂ ਦੀ ਪਟੀਸ਼ਨ ਜਿਹੜੀ ਪਾਈ ਗਈ ਹੈ, ਨਾਭਾ ਜੇਲ੍ਹ 'ਚ ਇਸ ਵੇਲੇ ਬਿਕਰਮ ਮਜੀਠੀਆ ਬੰਦ ਨੇ?
ਦੇਖੋ ਰਾਠੀ ਜੀ, ਤੁਸੀਂ ਦੇਖਿਆ ਹੋਣਾ ਕਿ ਬਿਕਰਮ ਮਜੀਠੀਆ ਤੇ ਜਿੱਦਣ ਦਾ ਇਹ ਝੂਠਾ ਪਰਚਾ ਦਿੱਤਾ, ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਪੰਜਾਬ ਸਰਕਾਰ ਕਿੱਦਾਂ ਚੋਰਾਂ ਵਾਂਗੂ ਉਹਨਾਂ ਨੂੰ ਲੁਕੋ ਲੁਕੋ ਕੇ ਪੇਸ਼ ਕਰਦੀ ਹੈ। ਮਤਲਬ ਅਦਾਲਤਾਂ ਤੱਕ ਦੇ ਉੱਤੇ ਕੱਪੜੇ ਪਾਤੇ, ਅੰਦਰ ਨਾ ਵਕੀਲਾਂ ਨੂੰ ਜਾਣ ਦਿੰਦੇ ਨੇ, ਨਾ ਪ੍ਰੈਸ ਨੂੰ ਜਾਣ ਦਿੰਦੇ ਨੇ, ਔਰ ਕਾਰਨ ਇੱਕੋ ਦੱਸਦੇ ਨੇ ਕਿ ਜੀ ਬਿਕਰਮ ਮਜੀਠੀਆ ਨੂੰ ਖਤਰਾ ਹੀ ਬਹੁਤ। ਔਰ ਇਸੇ ਗੱਲ ਨੂੰ ਕਹਿ ਕੇ ਜਦੋਂ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਛੱਡ ਕੇ ਆਏ ਨੇ, ਤਾਂ ਇਹ ਕਹਿੰਦੇ ਨੇ ਕਿ ਜੀ ਬਿਕਰਮ ਮਜੀਠੀਆ ਉੱਥੇ ਔਰੇਂਜ ਕੈਟਾਗਰੀ ਦੇ ਇਨਮੇਟ ਹੈ। ਹੁਣ ਔਰੇਂਜ ਕੈਟਾਗਰੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਣਾਈ ਨਹੀਂ, ਇਹ ਤਾਂ ਜੇਲ੍ਹ ਮੈਨੂਅਲ ਤੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਔਰੇਂਜ ਕੈਟਾਗਰੀ 'ਚ। ਔਰੇਂਜ ਕੈਟਾਗਰੀ 'ਚ ਜਿਹੜਾ ਇਨਮੇਟ ਹੈ, ਉਹਨੂੰ ਕਿਉਂਕਿ ਹਾਈ ਥ੍ਰੈਟ ਰਿਸਕ ਹੁੰਦਾ, ਤਾਂ ਉਹਨੂੰ ਔਰੇਂਜ ਕੈਟਾਗਰੀ 'ਚ ਰੱਖਿਆ ਜਾਂਦਾ ਤੇ ਉਹਨੂੰ ਇਕੱਲੇ ਨੂੰ ਅੱਡ ਬੈਰਕ 'ਚ ਰੱਖਦੇ ਨੇ, ਉਹਨੂੰ ਕਿਸੇ ਦੇ ਨਾਲ ਨਹੀਂ ਰੱਖਿਆ ਜਾਂਦਾ, because ਕਿਉਂਕਿ ਉਹਦੀ ਸਿਕਿਉਰਿਟੀ ਰੀਜ਼ਨ ਕਰਕੇ। ਬਿਕਰਮ ਮਜੀਠੀਆ, ਜਿਨ੍ਹਾਂ ਨੂੰ ਅਦਾਲਤਾਂ 'ਚ ਪਰਦੇ ਲਾ ਲਾ ਕੇ ਪੇਸ਼ ਕੀਤਾ ਗਿਆ, ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ, ਕਿਸੇ ਨੂੰ ਨੇੜੇ ਤੱਕ ਜਾਣ ਦੀ ਇਜਾਜ਼ਤ ਨਹੀਂ ਸੀ, ਇਹ ਕਹਿ ਕੇ ਕਿ ਜੀ ਇਹਨਾਂ ਨੂੰ ਖਤਰਾ ਬਹੁਤ ਹੈ, ਤੇ ਜੇਲ੍ਹ 'ਚ ਉਹਨਾਂ ਦੀ ਬੈਰਕ ਦੇ ਵਿੱਚ 9 ਬੰਦੇ ਵਾੜ ਦਿੱਤੇ ਜਾਂਦੇ ਨੇ, ਉਹ ਵੀ ਨਾਭਾ ਜੇਲ੍ਹ ਜਿੱਥੇ ਸਾਰੇ ਗੈਂਗਸਟਰ ਨੇ। ਤਾਂ ਕੀ ਇਹ ਸਰਕਾਰ ਦੀ ਸਾਜ਼ਿਸ਼ਾਂ ਨੇ?
ਸਵਾਲ ਇਹ ਖੜਾ ਹੁੰਦਾ ਕਿ ਸਰਕਾਰ ਕਿੰਨੇ ਨਿਚਲੇ ਸਤਰ ਦੀ ਰਾਜਨੀਤੀ ਕਰੂਗੀ? bikram majithia ਨੂੰ ਆ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਦੀ ਜਥੇਬੰਦੀ ਹੈ, ਪੰਜਾਬ ਲਈ ਕੁਰਬਾਨੀਆਂ ਦੇ ਕੇ ਉਰੇ ਤੱਕ ਪਹੁੰਚੇ। ਔਰ ਅਗਰ ਸਰਕਾਰ ਸੋਚਦੀ ਹੈ ਕਿ ਐਸੇ ਮਾੜੇ ਹਥਕੰਡਿਆਂ ਨਾਲ ਕੋਈ bikram majithia ਡੋਲ ਜਾਣਗੇ, ਤਾਂ ਸਰਕਾਰ ਭੁੱਲ ਜੇ। ਇਹ ਤੋਂ ਦੁੱਗਣੇ ਹੋ ਕੇ ਸਰਕਾਰ ਨੂੰ ਟੱਕਰਾਂਗੇ, ਇਹ ਤੋਂ ਦੁੱਗਣੇ ਹੋ ਕੇ ਸਰਕਾਰ ਦੀਆਂ ਨੀਤੀਆਂ ਨੂੰ ਐਕਸਪੋਜ਼ ਕਰਾਂਗੇ। ਪਰ ਪੰਜਾਬ ਸਰਕਾਰ, punjab police, ਜੇਲ੍ਹ, ਜਿਹੜੇ ਜੇਲ੍ਹ ਡਿਪਾਰਟਮੈਂਟ ਹੈ, ਉਹ ਆਪਣਾ ਜੇਲ੍ਹ ਮੈਨੂਅਲ ਤਾਂ ਫੋਲੋ ਕਰੇ ਨਾ। ਜਾਂ ਤਾਂ ਤੁਸੀਂ ਕਹੋ ਨਾ ਕਿ ਔਰੇਂਜ ਕੈਟਾਗਰੀ ਹੈ। ਜੇ ਤੁਸੀਂ ਕਹਿੰਦੇ ਹੋ ਔਰੇਂਜ ਕੈਟਾਗਰੀ ਹੈ, ਫਿਰ ਜੋ ਔਰੇਂਜ ਕੈਟਾਗਰੀ ਇਨਮੇਟ ਨੂੰ ਜੋ ਜੇਲ੍ਹ ਮੈਨੂਅਲ ਕਹਿੰਦਾ ਉਹਦੇ ਮੁਤਾਬਕ ਰੱਖੋ। ਇਸ ਲਈ ਸਾਨੂੰ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਅੱਜ ਇਹਨਾਂ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ, ਜੇਲ੍ਹ ਡਿਪਾਰਟਮੈਂਟ ਨੇ, ਪੁਲਿਸ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ ਸਮਾਂ ਦਿਓ। ਉਹਦੇ ਕਰਕੇ ਹੁਣ 17 ਤਰੀਕ ਪਈ ਹੈ। ਇੱਕ ਤਾਂ ਇਸ ਕੇਸ ਨੂੰ ਲੈ ਕੇ ਸੁਣਵਾਈ ਹੋਈ ਹੈ, ਦੂਜੀ ਅੱਜ bikram majithia ਸਾਹਿਬ ਦੀ ਅਸੀਂ ਬੇਲ ਐਪਲੀਕੇਸ਼ਨ ਵੀ ਮੋਹਾਲੀ ਕੋਰਟ ਦੇ ਵਿੱਚ ਮੂਵ ਕੀਤੀ ਹੈ, ਜਿਹਦੇ 'ਚ ਨੋਟਿਸ ਹੋਇਆ ਵਿਜੀਲੈਂਸ ਨੂੰ, ਜਵਾਬ ਤਲਬੀ ਹੋਈ ਹੈ, ਉਹਨਾਂ ਨੇ ਆਪਣਾ ਰਿਪਲਾਈ ਫਾਈਲ ਕਰਨਾ ਤੇ ਹੁਣ 22 ਤਰੀਕ ਨੂੰ ਉਹਨਾਂ ਦੀ ਬੇਲ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਬਹਿਸ ਹੋਏਗੀ।
ਸਰ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਔਰੇਂਜ ਜਿਹੜੇ ਹੈਗੇ ਵੱਖ-ਵੱਖ ਕੈਟਾਗਰੀਜ਼ ਬਣੀ ਹੋਈ ਹੈ ਗੈਂਗਸਟਰਾਂ ਦੀ ਜਾਂ ਜਿਹੜੇ ਦੂਜੇ ਅਪਰਾਧੀ ਨੇ, ਤਾਂ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਰਿਸਕ ਹੈ ਜਿਹੜੀ ਆਪਣੀ ਜਿਹੜੀ ਪੈਟੀਸ਼ਨ ਪਾਈ ਗਈ ਹੈ? ਕਿਉਂਕਿ ਜੇਲ੍ਹ ਡਿਪਾਰਟਮੈਂਟ ਕਹਿੰਦਾ ਹੈ ਕਿ ਅਸੀਂ ਪ੍ਰੋਟੋਕਾਲ ਦੇ ਹਿਸਾਬ ਨਾਲ ਹੀ ਸਾਰੀ ਚੀਜ਼ਾਂ ਕਰਦੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਗਾਤਾਰ ਮਜੀਠੀਆ ਨੂੰ ਜਿਸ ਤਰ੍ਹਾਂ ਕੋਰਟ ਦੇ ਵਿੱਚ ਪੇਸ਼ ਕਰਦਾ ਹੈ, ਸਾਰਿਆਂ ਤੋਂ ਦੂਰ ਰੱਖਦਾ ਹੈ ਕਿ ਲਾਅ ਐਂਡ ਆਰਡਰ ਜਾਂ ਥ੍ਰੈਟ ਕਾਲ ਹੈਗੀ ਹੈ, ਲੇਕਿਨ ਦੂਜੇ ਪਾਸੇ ਜਿਹੜਾ ਮਜੀਠੀਆ ਐਲੀਗੇਸ਼ਨ ਲਾ ਰਹੇ ਨੇ ਕਿ 9 8 9 ਜਿਹੜੇ ਨਾਮੀ ਗੈਂਗਸਟਰ ਨੇ ਜਾਂ ਫਿਰ ਅਪਰਾਧੀ ਹੈ, ਉਹਨਾਂ ਨੂੰ ਨਾਲ ਰੱਖਿਆ ਜਾਂਦਾ, ਕਿਤੇ ਨਾ ਕਿਤੇ ਰਿਸਕ ਹੈ।
ਰਾਠੀ ਸਾਹਿਬ, bikram majithia ਦੀ ਸਿਕਿਉਰਿਟੀ ਨੂੰ ਪੰਜਾਬ ਸਰਕਾਰ ਨੇ ਪਹਿਲਾਂ ਵੀ ਪੂਰਾ ਪੋਲਿਟਿਸਾਈਜ਼ ਕੀਤਾ, ਇੱਕਦਮ ਉਹਨਾਂ ਦੀ ਸੁਰੱਖਿਆ ਵਿਡਰਾਅ ਕੀਤੀ ਹੈ ਔਰ ਹਾਈ ਕੋਰਟ ਦੇ ਵਿੱਚ ਦੋ ਏਜੰਸੀਆਂ ਆਹਮਣੋ ਸਾਹਮਣੇ ਖੜੀਆਂ ਹੋ ਗਈਆਂ ਸੀ। ਪੰਜਾਬ ਸਰਕਾਰ ਪਹਿਲਾਂ ਤਾਂ ਕਹਿੰਦੀ ਹੈ ਹਾਈ ਕੋਰਟ 'ਚ ਕਿ bikram majithia ਨੂੰ ਖਤਰਾ ਹੀ ਕੋਈ ਨਹੀਂ। ਆਈਬੀ ਜੀ ਤੋਂ ਪ੍ਰੀਮੀਅਰ ਇਨਵੈਸਟੀਗੇਟਿੰਗ ਜਾਂ ਕੋਈ ਏਜੰਸੀ ਹੈ ਨਹੀਂ ਭਾਰਤ ਸਰਕਾਰ ਦੀ, ਉਹ ਕਹਿੰਦੀ ਹੈ ਕਿ ਹਾਈ ਥ੍ਰੈਟ ਰਿਸਕ ਹੈ, ਇਹਨੂੰ ਵੱਡੀਆਂ ਜਥੇਬੰਦੀਆਂ ਤੋਂ, ਇਹ ਜਿਹੇ ਗੈਂਗਸਟਰਾਂ ਤੋਂ ਖਤਰਾ। ਦੋ ਏਜੰਸੀਆਂ ਉੱਥੇ ਆਹਮੋ ਸਾਹਮਣੇ ਹੋਈਆਂ, ਪੰਜਾਬ ਸਰਕਾਰ ਨੇ ਫਿਰ ਵੀ Z+ withdraw ਕੀਤੀ। ਜਿੱਦਣ ਪੇਸ਼ੀ ਸੀ, ਜਦੋਂ ਫੜ ਲਿਆ, ਫਿਰ ਕਹਿੰਦੇ ਜੀ ਬਹੁਤ ਖਤਰਾ। ਜਿਹੜੇ ਹਾਈ ਕੋਰਟ 'ਚ ਕਹਿੰਦੇ ਸੀ ਖਤਰਾ ਬਿਲਕੁਲ ਨਹੀਂ, ਹੁਣ ਉਹ ਕਹਿੰਦੇ ਖਤਰਾ ਬਹੁਤ ਹੈ। ਤੇ ਜੇਲ੍ਹ ਦੇ ਵਿੱਚ ਜਾ ਕੇ ਫਿਰ ਉਸੇ ਹਥਕੰਡਿਆਂ ਤੇ ਆ ਗਏ। ਹੁਣ ਕਹਿੰਦੇ ਨੇ ਕਿ ਜੀ ਉੱਥੇ 9 ਬੰਦੇ ਅਸੀਂ ਨਾਲ ਸ਼ਿਫਟ ਕਰਤੇ, ਅਸੀਂ ਬਿਲਕੁਲ ਨਾਰਮਲ ਚੱਲ ਰਹੇ ਹਾਂ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ bikram majithia ਦੀ ਸਿਕਿਉਰਿਟੀ ਨੂੰ ਲੈ ਕੇ ਪੰਜਾਬ ਸਰਕਾਰ ਸਿਰਫ ਨਿਰੋਲ ਸਿਆਸਤ ਕਰ ਰਹੀ ਹੈ। ਕੋਰਟ ਦੀ ਪੇਸ਼ੀ 'ਚ ਮਕਸਦ ਇੱਕੋ ਸੀ ਕਿ bikram majithia ਕਿਤੇ ਮੀਡੀਆ ਸਾਹਮਣੇ ਨਾ ਆ ਜਾਣ, ਕਿਉਂਕਿ ਰੌਲਾ ਮੈਂ ਤੁਹਾਨੂੰ ਦੱਸਾਂ ਰਾਠੀ ਜੀ, ਸਿਰਫ ਨਾ ਆਹ ਇੱਕ ਮੁੱਛ ਵਾਲੀ ਫੋਟੋ ਤੇ ਰੌਲਾ। ਕਹਿੰਦੇ ਮੁੱਖ ਮੰਤਰੀ ਦੀ ਕਲੀਅਰ ਇਨਸਟਰਕਸ਼ਨ ਹੈ ਵੀ ਇਹ ਫੋਟੋ ਨਹੀਂ ਬਾਹਰ ਆਉਣੀ ਚਾਹੀਦੀ। ਪਰ ਘੱਟੋ ਘੱਟ ਆਪਦੀ ਸੌੜੀ ਰਾਜਨੀਤੀ 'ਚ ਕਿਸੇ ਦੀ ਜ਼ਿੰਦਗੀ ਨਾਲ ਖੇਡਣਾ, ਇਹ ਸਰਕਾਰਾਂ ਦਾ ਜਿਹੜਾ ਅਸੂਲ ਜਿਹੜਾ ਬਣਦਾ ਜਾ ਰਿਹਾ, ਇਹ ਬੇਹੱਦ ਮੰਦਭਾਗਾ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ, bikram majithia ਨੂੰ ਕੋਈ ਫਰਕ ਨਹੀਂ ਪੈਂਦਾ। ਪੂਰੀ ਚੜ੍ਹਦੀ ਕਲਾ 'ਚ ਗੁਰੂ ਦੀ ਓਟ 'ਚ, ਸੋ ਗੁਰੂ ਸਾਹਿਬ ਜੀ ਦੀ ਰਾਖੀ ਕਰਦੇ ਨੇ, ਉਹਨੂੰ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ।
ਤੁਸੀਂ ਮਿਲ ਕੇ ਆਏ ਹੋ ਮਜੀਠੀਆ ਸਾਹਿਬ ਨੂੰ, ਹੋਰ ਵੀ ਕਿਸ ਤਰ੍ਹਾਂ ਦੀ ਕੋਈ ਗੱਲਾਂ ਬਾਤਾਂ?
ਦੇਖੋ, ਮੈਂ bikram majithia ਸਾਹਿਬ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਿਆ ਔਰ ਕਿਉਂਕਿ ਐਜ਼ ਅ ਵਕੀਲ ਮੇਰਾ ਰਾਈਟ ਹੈ, ਮੈਂ ਉਹਨਾਂ ਨੂੰ ਮਿਲ ਸਕਦਾ।
Bikram Majithia ਸਾਹਿਬ ਦਾ ਬੜਾ ਸਪਸ਼ਟ ਸੰਦੇਸ਼ ਹੈ ਨਾਭਾ ਜੇਲ੍ਹ ਚੋਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਝੂਠ ਬੋਲੇ ਨੇ, ਚਾਹੇ ਉਹ 29 ਮੋਬਾਈਲ ਦਾ, ਚਾਹੇ 141 ਕਰੋੜ ਦੀ ਫੋਰਨ ਇਨਵੈਸਟਮੈਂਟ ਤੁਸੀਂ ਕਹੀ ਹੈ, ਚਾਹੇ 1000 ਏਕੜ ਮਸ਼ੋਬਰਾ ਦਾ, ਚਾਹੇ ਕਲੀਅਰ ਵਾਟਰ ਕੈਪੀਟਲ ਜਿਹੜੀ ਕਹਿੰਦੇ ਹੋ ਕਿ ਬਿਕਰਮ ਮਜੀਠੀਏ ਦੀ ਹੈ ਤਾਂ ਉਹ ਗੋਰੇ ਦੀ ਹੈ। ਹੁਣ ਇਹ ਸਾਰੀਆਂ ਗੱਲਾਂ ਚਾਹੀਦੀਆਂ ਨੇ। 1000 ਏਕੜ ਦਾ ਹੁਣ ਮੁੱਖ ਮੰਤਰੀ ਕਬਜ਼ਾ ਦਿਵਾਉਣਗੇ ਹਿਮਾਚਲ ਜਾ ਕੇ। ਹਾਲਾਂਕਿ ਹਿਮਾਚਲ 'ਚ 1000 ਏਕੜ ਜਿਹੜੇ ਉੱਥੇ ਦੇ ਰਾਜੇ ਮਹਾਰਾਜੇ ਨੇ ਵੀਰਭੱਦਰ ਜੀ ਵਰਗੇ, ਉਹਨਾਂ ਕੋਲੇ ਵੀ ਹੈ ਨਹੀਂ। ਪਰ ਹੁਣ ਮੁੱਖ ਮੰਤਰੀ ਨੇ ਕਹੀਆਂ ਨੇ, ਜਾਂ ਤਾਂ ਮੁੱਖ ਮੰਤਰੀ ਦਵਾਉਣਗੇ ਜਾਂ ਮੁੱਖ ਮੰਤਰੀ ਜਨਤਕ ਮਾਫੀ ਮੰਗਣਗੇ। ਇਦਾਂ ਹੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਇਦਾਂ ਹੀ 141 ਕਰੋੜ। ਸੋ ਭੱਜਣ ਨਹੀਂ ਦਿਆਂਗੇ। ਜਿੱਦਾਂ ਮੁੱਖ ਮੰਤਰੀ ਸਾਹਿਬ ਸਮਝਦੇ ਨੇ ਨਾ ਕਿ ਮੈਂ ਤਮਾਸ਼ਬੀਨੀ ਕੀਤੀ, ਸਟੇਜ ਲਾਈ ਤੇ ਅੱਗੇ ਨਿਕਲਿਆ ਨਾ, ਇਹ ਗੱਲਾਂ ਤੇ ਹੁਣ ਜਵਾਬ ਦੇਣੇ ਪੈਣਗੇ। ਔਰ ਦੂਜਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਗਜ਼ ਜਾਇਦਾਦ ਤਾਂ ਲੱਭੀ ਨਹੀਂ, ਜਾਇਦਾਦ ਦਾ ਵਾਧਾ ਤਾਂ ਲੱਭਿਆ ਨਹੀਂ। ਹੁਣ ਕਹਿੰਦੇ ਜੀ ਬੀਪੀ ਵੱਧ ਗਿਆ। ਬੀਪੀ ਵੱਧ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ, ਉੱਪਰ ਨੀਚੇ ਹੋ ਰਿਹਾ, ਕਿਉਂਕਿ ਮੁੱਖ ਮੰਤਰੀ ਅੰਦਰੋਂ ਤੇ ਬਾਹਰੋਂ ਦੋਨੋਂ ਪਾਸੋਂ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਬਾਹਰੋਂ ਅੱਜ ਪੰਜਾਬ ਵਿਰੋਧ ਤੇ ਖੜਾ ਹੋ ਗਿਆ ਕਿਉਂਕਿ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਹੋਏ, ਲੋਕ ਜਵਾਬ ਮੰਗਦੇ ਨੇ, ਐਮਐਲਏ ਮੰਤਰੀਆਂ ਦਾ ਘਿਰਾਓ ਹੋ ਰਿਹਾ। ਔਰ ਅੰਦਰੋਂ ਕਹਿੰਦੇ ਹੁਣ ਮੁੱਖ ਮੰਤਰੀ ਨੂੰ ਬਦਲਣ ਦੀ ਤਿਆਰੀ ਹੈ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਸਿਰ ਤੇ ਸਾਰੀ ਐਂਟੀ ਇਨਕੰਬੈਂਸੀ ਪਾ ਕੇ ਉਹਨਾਂ ਨੂੰ ਫਾਰਗ ਕੀਤਾ ਸੀ, ਐਂ ਭਗਵੰਤ ਮਾਨ ਸਾਹਿਬ ਨੂੰ ਫਾਰਗ ਕਰਨ ਦੀ ਤਿਆਰੀ ਹੈ। ਸੋ ਭਗਵੰਤ ਮਾਨ ਸਾਹਿਬ ਆਪਦੇ ਬੀਪੀ ਦਾ ਬਹੁਤ ਧਿਆਨ ਰੱਖਣ, ਕਿਉਂਕਿ ਪੋਲੀਟੀਕਲ ਲੜਾਈ, ਹੱਕ ਸੱਚ ਦੀ ਲੜਾਈ ਲੰਬੀ ਲੜਨੀ ਹੈ। ਬਿਕਰਮ ਮਜੀਠੀਆ ਨੇ ਬਾਹਰ ਆ ਕੇ ਕੱਲੀ ਕੱਲੀ ਗੱਲਾਂ ਦਾ ਜਵਾਬ ਲੈਣਾ। ਸੋ ਹੁਣ ਬੀਪੀ ਆਪਣੀ ਸਿਹਤ ਦਾ ਮੁੱਖ ਮੰਤਰੀ ਧਿਆਨ ਰੱਖਣ।
ਤੇ ਬਿਲਕੁਲ ਦੋ ਚੀਜ਼ਾਂ ਤੇ ਅੱਜ ਅਹਿਮ ਸੁਣਵਾਈ ਹੋਈ ਹੈ। ਹਾਲਾਂਕਿ ਬੈਰਕ ਚੇਂਜ ਦੇ ਨਾਲ ਨਾਲ ਬੇਲ ਐਪਲੀਕੇਸ਼ਨ ਵੀ ਲਾਈ ਗਈ ਔਰ ਇੱਕ ਸਟਾਰਟਿੰਗ ਤੋਂ ਹੀ ਅਕਾਲੀ ਦਲ ਸਾਫ਼ ਤੌਰ ਤੇ ਇਲਜ਼ਾਮ ਲਾਉਂਦਾ ਨਜ਼ਰ ਆ ਰਿਹਾ ਕਿ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋਈਆਂ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਆਉਂਦੀ ਹੈ, ਕਿਉਂਕਿ ਹੁਣ 19 ਜੁਲਾਈ ਨੂੰ ਇੱਕ ਅਹਿਮ 14 ਦਿਨ ਦੀ ਕਸਟਡੀ ਤੋਂ ਬਾਅਦ 19 ਜੁਲਾਈ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ। ਹੁਣ ਵੀਡੀਓ ਕਾਨਫਰੈਂਸਿੰਗ ਰਾਹੀਂ ਹੋਣਾ ਹੈ ਜਾਂ ਫਿਰ ਫਿਜ਼ੀਕਲੀ ਆਂਦੇ, ਇਹ ਤਾਂ ਹੁਣ ਟਾਈਮ ਬਤਾਊਗਾ। ਲੇਕਿਨ ਕਈ ਚੀਜ਼ਾਂ ਨੂੰ ਲੈ ਕੇ ਹੁਣ ਅਕਾਲੀ ਦਲ ਵੱਲੋਂ ਲਗਾਤਾਰ ਜਿਹੜਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪੋਲੀਟੀਕਲੀ ਵੈਂਡੇਟਾ ਦੇ ਚਲਦੇ ਸਾਰੀ ਚੀਜ਼ਾਂ ਹੋਈਆਂ, ਇਹਦੇ ਤੇ ਵੀ ਇਲਜ਼ਾਮ ਲਾਏ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਸਾਹਮਣੇ ਆਉਂਦੀ ਹੈ, ਇਹ ਦੇਖਣਾ ਅਹਿਮ ਹੋਵੇ। ਮੋਹਾਲੀ ਕੋਰਟ ਦੇ ਵਿੱਚ ਅੱਜ ਬਿਕਰਮ ਮਜੀਠੀਏ ਨੂੰ ਲੈ ਕੇ ਦੋ ਅਹਿਮ ਸੁਣਵਾਈ ਹੋਈ ਹੈ, ਜਿਹਦੇ ਵਿੱਚ ਪਹਿਲਾ ਜਿਹੜੀ ਹੈ ਬੇਲ ਐਪਲੀਕੇਸ਼ਨ ਲਾਈ ਗਈ ਸੀ, ਦੂਜਾ ਬੈਰਿਕ ਜਿਹੜਾ ਹੈ ਉਹ ਚੇਂਜ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਇਹਦੇ ਵਿੱਚ ਦੋ ਬਹੁਤ ਇੰਪੋਰਟੈਂਟ ਹੈ। ਪਹਿਲਾ ਜਿਹੜਾ ਬੈਰਿਕ ਚੇਂਜ ਨੂੰ ਲੈ ਕੇ ਇਹਦੇ ਵਿੱਚ ਲਾਈ ਗਈ ਸੀ ਪਟੀਸ਼ਨ ਕਿ ਬੈਰਿਕ ਜਿਹੜੀ ਹੈ ਉਹ ਚੇਂਜ ਕੀਤੀ ਜਾਵੇ। ਹਾਲਾਂਕਿ 17 ਜੁਲਾਈ ਨੂੰ ਇਹਦੀ ਨੈਕਸਟ ਡੇਟ ਪਈ ਹੈ, ਲੇਕਿਨ ਰੀਜ਼ਨ ਕੀ ਰਹੇ, ਸਾਡੇ ਨਾਲ Arshdeep Kaler ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਕਿਉਂਕਿ ਇਸ ਦੋ ਅਹਿਮ ਚੀਜ਼ਾਂ ਤੇ ਸੁਣਵਾਈ ਹੋਈ ਹੈ, ਪਹਿਲਾਂ ਤਾਂ ਬੈਰਿਕ ਦੀ ਅਸੀਂ ਗੱਲ ਕਰ ਲਈਏ ਚੇਂਜ ਕਰਨ ਦੀ, ਰੀਜ਼ਨ ਕੀ ਰਿਹਾ? ਕਿਉਂਕਿ ਐਜ਼ ਅ ਐਡਵੋਕੇਟ ਤੁਸੀਂ ਸਾਰਾ ਇਹਦੇ ਵਿੱਚ ਦੇਖ ਰਹੇ ਹੋ, ਤਾਂ ਰੀਜ਼ਨ ਕੀ ਰਿਹਾ ਕਿ ਕਿਸ ਤਰ੍ਹਾਂ ਦੀ ਪਟੀਸ਼ਨ ਜਿਹੜੀ ਪਾਈ ਗਈ ਹੈ ਨਾਭਾ ਜੇਲ੍ਹ 'ਚ ਇਸ ਵੇਲੇ ਬਿਕਰਮ ਮਜੀਠੀਆ ਬੰਦ ਨੇ?
ਦੇਖੋ ਰਾਠੀ ਜੀ, ਤੁਸੀਂ ਦੇਖਿਆ ਹੋਣਾ ਕਿ ਬਿਕਰਮ ਮਜੀਠੀਆ ਤੇ ਜਿੱਦਣ ਦਾ ਇਹ ਝੂਠਾ ਪਰਚਾ ਦਿੱਤਾ, ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਪੰਜਾਬ ਸਰਕਾਰ ਕਿੱਦਾਂ ਚੋਰਾਂ ਵਾਂਗੂ ਉਹਨਾਂ ਨੂੰ ਲੁਕੋ ਲੁਕੋ ਕੇ ਪੇਸ਼ ਕਰਦੀ ਹੈ। ਮਤਲਬ ਅਦਾਲਤਾਂ ਤੱਕ ਦੇ ਉੱਤੇ ਕੱਪੜੇ ਪਾਤੇ, ਅੰਦਰ ਨਾ ਵਕੀਲਾਂ ਨੂੰ ਜਾਣ ਦਿੰਦੇ ਨੇ, ਨਾ ਪ੍ਰੈਸ ਨੂੰ ਜਾਣ ਦਿੰਦੇ ਨੇ, ਔਰ ਕਾਰਨ ਇੱਕੋ ਦੱਸਦੇ ਨੇ ਕਿ ਜੀ ਬਿਕਰਮ ਮਜੀਠੀਆ ਨੂੰ ਖਤਰਾ ਹੀ ਬਹੁਤ।
ਔਰ ਇਸੇ ਗੱਲ ਨੂੰ ਕਹਿ ਕੇ ਜਦੋਂ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਛੱਡ ਕੇ ਆਏ ਨੇ, ਤਾਂ ਇਹ ਕਹਿੰਦੇ ਨੇ ਕਿ ਜੀ bikram majithia ਉੱਥੇ ਔਰੇਂਜ ਕੈਟਾਗਰੀ ਦੇ ਇਨਮੇਟ ਹੈ। ਹੁਣ ਔਰੇਂਜ ਕੈਟਾਗਰੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਣਾਈ ਨਹੀਂ, ਇਹ ਤਾਂ ਜੇਲ੍ਹ ਮੈਨੂਅਲ ਤੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਔਰੇਂਜ ਕੈਟਾਗਰੀ 'ਚ। ਔਰੇਂਜ ਕੈਟਾਗਰੀ 'ਚ ਜਿਹੜਾ ਇਨਮੇਟ ਹੈ, ਉਹਨੂੰ ਕਿਉਂਕਿ ਹਾਈ ਥ੍ਰੈਟ ਰਿਸਕ ਹੁੰਦਾ, ਤਾਂ ਉਹਨੂੰ ਔਰੇਂਜ ਕੈਟਾਗਰੀ 'ਚ ਰੱਖਿਆ ਜਾਂਦਾ ਤੇ ਉਹਨੂੰ ਇਕੱਲੇ ਨੂੰ ਅੱਡ ਬੈਰਕ 'ਚ ਰੱਖਦੇ ਨੇ, ਉਹਨੂੰ ਕਿਸੇ ਦੇ ਨਾਲ ਨਹੀਂ ਰੱਖਿਆ ਜਾਂਦਾ, because ਕਿਉਂਕਿ ਉਹਦੀ ਸਿਕਿਉਰਿਟੀ ਰੀਜ਼ਨ ਕਰਕੇ। bikram majithia, ਜਿਨ੍ਹਾਂ ਨੂੰ ਅਦਾਲਤਾਂ 'ਚ ਪਰਦੇ ਲਾ ਲਾ ਕੇ ਪੇਸ਼ ਕੀਤਾ ਗਿਆ, ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਸੀ, ਕਿਸੇ ਨੂੰ ਨੇੜੇ ਤੱਕ ਜਾਣ ਦੀ ਇਜਾਜ਼ਤ ਨਹੀਂ ਸੀ, ਇਹ ਕਹਿ ਕੇ ਕਿ ਜੀ ਇਹਨਾਂ ਨੂੰ ਖਤਰਾ ਬਹੁਤ ਹੈ, ਤੇ ਜੇਲ੍ਹ 'ਚ ਉਹਨਾਂ ਦੀ ਬੈਰਕ ਦੇ ਵਿੱਚ 9 ਬੰਦੇ ਵਾੜ ਦਿੱਤੇ ਜਾਂਦੇ ਨੇ, ਉਹ ਵੀ ਨਾਭਾ ਜੇਲ੍ਹ ਜਿੱਥੇ ਸਾਰੇ ਗੈਂਗਸਟਰ ਨੇ। ਤਾਂ ਕੀ ਇਹ ਸਰਕਾਰ ਦੀ ਸਾਜ਼ਿਸ਼ਾਂ ਨੇ? ਸਵਾਲ ਇਹ ਖੜਾ ਹੁੰਦਾ ਹੈ ਕਿ ਸਰਕਾਰ ਕਿੰਨੇ ਨਿਚਲੇ ਸਤਰ ਦੀ ਰਾਜਨੀਤੀ ਕਰੂਗੀ? bikram majithia ਨੂੰ ਆ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਦੀ ਜਥੇਬੰਦੀ ਹੈ, ਪੰਜਾਬ ਲਈ ਕੁਰਬਾਨੀਆਂ ਦੇ ਕੇ ਉਰੇ ਤੱਕ ਪਹੁੰਚੇ ਹੈ। ਔਰ ਅਗਰ ਸਰਕਾਰ ਸੋਚਦੀ ਹੈ ਕਿ ਐਸੇ ਮਾੜੇ ਹਥਕੰਡਿਆਂ ਨਾਲ ਕੋਈ bikram majithia ਡੋਲ ਜਾਣਗੇ, ਤਾਂ ਸਰਕਾਰ ਭੁੱਲ ਜੇ। ਇਹ ਤੋਂ ਦੁੱਗਣੇ ਹੋ ਕੇ ਸਰਕਾਰ ਨੂੰ ਟੱਕਰਾਂਗੇ, ਇਹ ਤੋਂ ਦੁੱਗਣੇ ਹੋ ਕੇ ਸਰਕਾਰ ਦੀਆਂ ਨੀਤੀਆਂ ਨੂੰ ਐਕਸਪੋਜ਼ ਕਰਾਂਗੇ। ਪਰ ਪੰਜਾਬ ਸਰਕਾਰ, punjab police, ਜੇਲ੍ਹ, ਜਿਹੜੇ ਜੇਲ੍ਹ ਡਿਪਾਰਟਮੈਂਟ ਹੈ, ਉਹ ਆਪਣਾ ਜੇਲ੍ਹ ਮੈਨੂਅਲ ਤਾਂ ਫੋਲੋ ਕਰੇ ਨਾ। ਜਾਂ ਤਾਂ ਤੁਸੀਂ ਕਹੋ ਨਾ ਕਿ ਔਰੇਂਜ ਕੈਟਾਗਰੀ ਹੈ। ਜੇ ਤੁਸੀਂ ਕਹਿੰਦੇ ਹੋ ਔਰੇਂਜ ਕੈਟਾਗਰੀ ਹੈ, ਫਿਰ ਜੋ ਔਰੇਂਜ ਕੈਟਾਗਰੀ ਇਨਮੇਟ ਨੂੰ ਜੋ ਜੇਲ੍ਹ ਮੈਨੂਅਲ ਕਹਿੰਦਾ, ਉਹਦੇ ਮੁਤਾਬਕ ਰੱਖੋ। ਇਸ ਲਈ ਸਾਨੂੰ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ। ਅੱਜ ਇਹਨਾਂ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ, ਜੇਲ੍ਹ ਡਿਪਾਰਟਮੈਂਟ ਨੇ, ਪੁਲਿਸ ਨੇ ਕਿਹਾ ਕਿ ਜੀ ਸਾਨੂੰ ਰਿਪਲਾਈ ਫਾਈਲ ਕਰਨ ਲਈ ਸਮਾਂ ਦਿਓ। ਉਹਦੇ ਕਰਕੇ ਹੁਣ 17 ਤਰੀਕ ਪਈ ਹੈ। ਇੱਕ ਤਾਂ ਇਸ ਕੇਸ ਨੂੰ ਲੈ ਕੇ ਸੁਣਵਾਈ ਹੋਈ ਹੈ, ਦੂਜੀ ਅੱਜ bikram majithia ਸਾਹਿਬ ਦੀ ਅਸੀਂ ਬੇਲ ਐਪਲੀਕੇਸ਼ਨ ਵੀ ਮੋਹਾਲੀ ਕੋਰਟ ਦੇ ਵਿੱਚ ਮੂਵ ਕੀਤੀ ਹੈ, ਜਿਹਦੇ 'ਚ ਨੋਟਿਸ ਹੋਇਆ ਵਿਜੀਲੈਂਸ ਨੂੰ, ਜਵਾਬ ਤਲਬੀ ਹੋਈ ਹੈ, ਉਹਨਾਂ ਨੇ ਆਪਣਾ ਰਿਪਲਾਈ ਫਾਈਲ ਕਰਨਾ ਤੇ ਹੁਣ 22 ਤਰੀਕ ਨੂੰ ਉਹਨਾਂ ਦੀ ਬੇਲ ਦੇ ਵਿੱਚ ਮੋਹਾਲੀ ਕੋਰਟ ਦੇ ਵਿੱਚ ਬਹਿਸ ਹੋਏਗੀ।
ਸਰ, ਕਿਉਂਕਿ ਜਿੱਦਾਂ ਤੁਸੀਂ ਕਿਹਾ ਕਿ ਔਰੇਂਜ ਜਿਹੜੇ ਹੈਗੇ ਵੱਖ-ਵੱਖ ਕੈਟਾਗਰੀਜ਼ ਬਣੀ ਹੋਈ ਹੈ ਗੈਂਗਸਟਰਾਂ ਦੀ ਜਾਂ ਜਿਹੜੇ ਦੂਜੇ ਅਪਰਾਧੀ ਨੇ, ਤਾਂ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਰਿਸਕ ਹੈ ਜਿਹੜੀ ਆਪਣੀ ਜਿਹੜੀ ਪੈਟੀਸ਼ਨ ਪਾਈ ਗਈ ਹੈ? ਕਿਉਂਕਿ ਜੇਲ੍ਹ ਡਿਪਾਰਟਮੈਂਟ ਕਹਿੰਦਾ ਹੈ ਕਿ ਅਸੀਂ ਪ੍ਰੋਟੋਕਾਲ ਦੇ ਹਿਸਾਬ ਨਾਲ ਹੀ ਸਾਰੀ ਚੀਜ਼ਾਂ ਕਰਦੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਲਗਾਤਾਰ ਮਜੀਠੀਆ ਨੂੰ ਜਿਸ ਤਰ੍ਹਾਂ ਕੋਰਟ ਦੇ ਵਿੱਚ ਪੇਸ਼ ਕਰਦਾ ਹੈ, ਸਾਰਿਆਂ ਤੋਂ ਦੂਰ ਰੱਖਦਾ ਹੈ ਕਿ ਲਾਅ ਐਂਡ ਆਰਡਰ ਜਾਂ ਥ੍ਰੈਟ ਕਾਲ ਹੈਗੀ ਹੈ, ਲੇਕਿਨ ਦੂਜੇ ਪਾਸੇ ਜਿਹੜਾ ਮਜੀਠੀਆ ਐਲੀਗੇਸ਼ਨ ਲਾ ਰਹੇ ਨੇ ਕਿ 9 8 9 ਜਿਹੜੇ ਨਾਮੀ ਗੈਂਗਸਟਰ ਨੇ ਜਾਂ ਫਿਰ ਅਪਰਾਧੀ ਹੈ, ਉਹਨਾਂ ਨੂੰ ਨਾਲ ਰੱਖਿਆ ਜਾਂਦਾ, ਕਿਤੇ ਨਾ ਕਿਤੇ ਰਿਸਕ ਹੈ।
ਰਾਠੀ ਸਾਹਿਬ, bikram majithia ਦੀ ਸਿਕਿਉਰਿਟੀ ਨੂੰ ਪੰਜਾਬ ਸਰਕਾਰ ਨੇ ਪਹਿਲਾਂ ਵੀ ਪੂਰਾ ਪੋਲਿਟਿਸਾਈਜ਼ ਕੀਤਾ, ਇੱਕਦਮ ਉਹਨਾਂ ਦੀ ਸੁਰੱਖਿਆ ਵਿਡਰਾਅ ਕੀਤੀ ਹੈ ਔਰ ਹਾਈ ਕੋਰਟ ਦੇ ਵਿੱਚ ਦੋ ਏਜੰਸੀਆਂ ਆਹਮਣੋ ਸਾਹਮਣੇ ਖੜੀਆਂ ਹੋ ਗਈਆਂ ਸੀ। ਪੰਜਾਬ ਸਰਕਾਰ ਪਹਿਲਾਂ ਤਾਂ ਕਹਿੰਦੀ ਹੈ ਹਾਈ ਕੋਰਟ 'ਚ ਕਿ bikram majithia ਨੂੰ ਖਤਰਾ ਹੀ ਕੋਈ ਨਹੀਂ। ਆਈਬੀ ਜੀ ਤੋਂ ਪ੍ਰੀਮੀਅਰ ਇਨਵੈਸਟੀਗੇਟਿੰਗ ਜਾਂ ਕੋਈ ਏਜੰਸੀ ਹੈ ਨਹੀਂ ਭਾਰਤ ਸਰਕਾਰ ਦੀ, ਉਹ ਕਹਿੰਦੀ ਹੈ ਕਿ ਹਾਈ ਥ੍ਰੈਟ ਰਿਸਕ ਹੈ ਇਹਨੂੰ, ਇਹਨੂੰ ਵੱਡੀਆਂ ਜਥੇਬੰਦੀਆਂ ਤੋਂ, ਇਹੋ ਜਿਹੇ ਗੈਂਗਸਟਰਾਂ ਤੋਂ ਖਤਰਾ। ਦੋ ਏਜੰਸੀਆਂ ਉੱਥੇ ਆਹਮੋ ਸਾਹਮਣੇ ਹੋਈਆਂ, ਪੰਜਾਬ ਸਰਕਾਰ ਨੇ ਫਿਰ ਵੀ Z+ withdraw ਕੀਤੀ। ਜਿੱਦਣ ਪੇਸ਼ੀ ਸੀ, ਜਦੋਂ ਫੜ ਲਿਆ, ਫਿਰ ਕਹਿੰਦੇ ਜੀ ਬਹੁਤ ਖਤਰਾ। ਜਿਹੜੇ ਹਾਈ ਕੋਰਟ 'ਚ ਕਹਿੰਦੇ ਸੀ ਖਤਰਾ ਬਿਲਕੁਲ ਨਹੀਂ, ਹੁਣ ਉਹ ਕਹਿੰਦੇ ਖਤਰਾ ਬਹੁਤ ਹੈ। ਤੇ ਜੇਲ੍ਹ ਦੇ ਵਿੱਚ ਜਾ ਕੇ ਫਿਰ ਉਸੇ ਹਥਕੰਡਿਆਂ ਤੇ ਆ ਗਏ। ਹੁਣ ਕਹਿੰਦੇ ਨੇ ਕਿ ਜੀ ਉੱਥੇ 9 ਬੰਦੇ ਅਸੀਂ ਨਾਲ ਸ਼ਿਫਟ ਕਰਤੇ, ਅਸੀਂ ਬਿਲਕੁਲ ਨਾਰਮਲ ਚੱਲ ਰਹੇ ਹਾਂ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ bikram majithia ਦੀ ਸਿਕਿਉਰਿਟੀ ਨੂੰ ਲੈ ਕੇ ਪੰਜਾਬ ਸਰਕਾਰ ਕੋਰਟ ਦੀ ਪੇਸ਼ੀ 'ਚ ਮਕਸਦ ਇੱਕੋ ਸੀ ਕਿ bikram majithia ਕਿਤੇ ਮੀਡੀਆ ਸਾਹਮਣੇ ਨਾ ਆ ਜਾਣ, ਕਿਉਂਕਿ ਰੌਲਾ ਮੈਂ ਤੁਹਾਨੂੰ ਦੱਸਾਂ ਰਾਠੀ ਜੀ, ਸਿਰਫ ਨਾ ਆਹ ਇੱਕ ਮੁੱਛ ਵਾਲੀ ਫੋਟੋ ਤੇ ਰੌਲਾ। ਕਹਿੰਦੇ ਮੁੱਖ ਮੰਤਰੀ ਦੀ ਕਲੀਅਰ ਇਨਸਟਰਕਸ਼ਨ ਹੈ ਵੀ ਇਹ ਫੋਟੋ ਨਹੀਂ ਬਾਹਰ ਆਉਣੀ ਚਾਹੀਦੀ। ਪਰ ਘੱਟੋ ਘੱਟ ਆਪਦੀ ਸੌੜੀ ਰਾਜਨੀਤੀ 'ਚ ਕਿਸੇ ਦੀ ਜ਼ਿੰਦਗੀ ਨਾਲ ਖੇਡਣਾ, ਇਹ ਸਰਕਾਰਾਂ ਦਾ ਜਿਹੜਾ ਅਸੂਲ ਜਿਹੜਾ ਬਣਦਾ ਜਾ ਰਿਹਾ, ਇਹ ਬੇਹੱਦ ਮੰਦਭਾਗਾ। ਪਰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ, bikram majithia ਨੂੰ ਕੋਈ ਫਰਕ ਨਹੀਂ ਪੈਂਦਾ, ਪੂਰੀ ਚੜ੍ਹਦੀ ਕਲਾ 'ਚ ਆ, ਗੁਰੂ ਦੀ ਓਟ 'ਚ ਆ। ਸੋ ਗੁਰੂ ਸਾਹਿਬ ਜੀ ਦੀ ਰਾਖੀ ਕਰਦੇ ਨੇ, ਉਹਨੂੰ ਸਰਕਾਰਾਂ ਨਹੀਂ ਕੁਝ ਕਰ ਸਕਦੀਆਂ।
ਤੁਸੀਂ ਮਿਲ ਕੇ ਆਏ ਹੋ ਮਜੀਠੀਆ ਸਾਹਿਬ ਨੂੰ, ਹੋਰ ਵੀ ਕਿਸ ਤਰ੍ਹਾਂ ਦੀ ਕੋਈ ਗੱਲਾਂ ਬਾਤਾਂ?
ਦੇਖੋ, ਮੈਂ bikram majithia ਸਾਹਿਬ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਮਿਲਿਆ ਔਰ ਕਿਉਂਕਿ ਐਜ਼ ਅ ਵਕੀਲ ਮੇਰਾ ਰਾਈਟ ਹੈ, ਮੈਂ ਉਹਨਾਂ ਨੂੰ ਮਿਲ ਸਕਦਾ। bikram majithia ਸਾਹਿਬ ਦਾ ਬੜਾ ਸਪਸ਼ਟ ਸੰਦੇਸ਼ ਹੈ ਨਾਭਾ ਜੇਲ੍ਹ ਚੋਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਝੂਠ ਬੋਲੇ ਨੇ, ਚਾਹੇ ਉਹ 29 ਮੋਬਾਈਲ ਦਾ, ਚਾਹੇ 141 ਕਰੋੜ ਦੀ ਫੋਰਨ ਇਨਵੈਸਟਮੈਂਟ ਤੁਸੀਂ ਕਹੀ ਹੈ, ਚਾਹੇ 1000 ਏਕੜ ਮਸ਼ੋਬਰਾ ਦਾ, ਚਾਹੇ ਕਲੀਅਰ ਵਾਟਰ ਕੈਪੀਟਲ ਜਿਹੜੀ ਕਹਿੰਦੇ ਹੋ ਕਿ bikram majithia ਦੀ ਹੈ ਤਾਂ ਉਹ ਗੋਰੇ ਦੀ ਹੈ। ਹੁਣ ਇਹ ਸਾਰੀਆਂ ਗੱਲਾਂ ਚਾਹੀਦੀਆਂ ਨੇ। 1000 ਏਕੜ ਦਾ ਹੁਣ ਮੁੱਖ ਮੰਤਰੀ ਕਬਜ਼ਾ ਦਿਵਾਉਣਗੇ ਹਿਮਾਚਲ ਜਾ ਕੇ। ਹਾਲਾਂਕਿ ਹਿਮਾਚਲ 'ਚ 1000 ਏਕੜ ਜਿਹੜੇ ਉੱਥੇ ਦੇ ਰਾਜੇ ਮਹਾਰਾਜੇ ਨੇ, ਵੀਰਭੱਦਰ ਜੀ ਵਰਗੇ, ਉਹਨਾਂ ਕੋਲੇ ਵੀ ਹੈ ਨਹੀਂ। ਪਰ ਹੁਣ ਮੁੱਖ ਮੰਤਰੀ ਨੇ ਕਹੀਆਂ ਨੇ, ਜਾਂ ਤਾਂ ਮੁੱਖ ਮੰਤਰੀ ਦਵਾਉਣਗੇ ਜਾਂ ਮੁੱਖ ਮੰਤਰੀ ਜਨਤਕ ਮਾਫੀ ਮੰਗਣਗੇ। ਇਦਾਂ ਹੀ 540 ਕਰੋੜ ਦੀ ਕਲੀਅਰ ਵਾਟਰ ਕੈਪੀਟਲ, ਇਦਾਂ ਹੀ 141 ਕਰੋੜ। ਸੋ ਭੱਜਣ ਨਹੀਂ ਦਿਆਂਗੇ। ਜਿੱਦਾਂ ਮੁੱਖ ਮੰਤਰੀ ਸਾਹਿਬ ਸਮਝਦੇ ਨੇ ਨਾ ਕਿ ਮੈਂ ਤਮਾਸ਼ਬੀਨੀ ਕੀਤੀ, ਸਟੇਜ ਲਾਈ ਤੇ ਅੱਗੇ ਨਿਕਲਿਆ ਨਾ, ਇਹ ਗੱਲਾਂ ਤੇ ਹੁਣ ਜਵਾਬ ਦੇਣੇ ਪੈਣਗੇ। ਔਰ ਦੂਜਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਕਾਗਜ਼ ਜਾਇਦਾਦ ਤਾਂ ਲੱਭੀ ਨਹੀਂ, ਜਾਇਦਾਦ ਦਾ ਵਾਧਾ ਤਾਂ ਲੱਭਿਆ ਨਹੀਂ, ਹੁਣ ਕਹਿੰਦੇ ਜੀ ਬੀਪੀ ਵੱਧ ਗਿਆ। ਬੀਪੀ ਵੱਧ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ, ਉੱਪਰ ਨੀਚੇ ਹੋ ਰਿਹਾ, ਕਿਉਂਕਿ ਮੁੱਖ ਮੰਤਰੀ ਅੰਦਰੋਂ ਤੇ ਬਾਹਰੋਂ ਦੋਨੋਂ ਪਾਸੋਂ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਬਾਹਰੋਂ ਅੱਜ ਪੰਜਾਬ ਵਿਰੋਧ ਤੇ ਖੜਾ ਹੋ ਗਿਆ ਕਿਉਂਕਿ ਲੋਕਾਂ ਨਾਲ ਕੀਤੇ ਵਾਅਦੇ ਨਹੀਂ ਪੂਰੇ ਹੋਏ, ਲੋਕ ਜਵਾਬ ਮੰਗਦੇ ਨੇ, ਐਮਐਲਏ ਮੰਤਰੀਆਂ ਦਾ ਘਿਰਾਓ ਹੋ ਰਿਹਾ। ਔਰ ਅੰਦਰੋਂ ਕਹਿੰਦੇ ਹੁਣ ਮੁੱਖ ਮੰਤਰੀ ਨੂੰ ਬਦਲਣ ਦੀ ਤਿਆਰੀ ਹੈ, ਜਿੱਦਾਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਸਿਰ ਤੇ ਸਾਰੀ ਐਂਟੀ ਇਨਕੰਬੈਂਸੀ ਪਾ ਕੇ ਉਹਨਾਂ ਨੂੰ ਫਾਰਗ ਕੀਤਾ ਸੀ, ਐਂ ਭਗਵੰਤ ਮਾਨ ਸਾਹਿਬ ਨੂੰ ਫਾਰਗ ਕਰਨ ਦੀ ਤਿਆਰੀ ਹੈ। ਸੋ ਭਗਵੰਤ ਮਾਨ ਸਾਹਿਬ ਆਪਦੇ ਬੀਪੀ ਦਾ ਬਹੁਤ ਧਿਆਨ ਰੱਖਣ, ਕਿਉਂਕਿ ਪੋਲੀਟੀਕਲ ਲੜਾਈ, ਹੱਕ ਸੱਚ ਦੀ ਲੜਾਈ ਲੰਬੀ ਲੜਨੀ ਹੈ। bikram majithia ਨੇ ਬਾਹਰ ਆ ਕੇ ਕੱਲੀ ਕੱਲੀ ਗੱਲਾਂ ਦਾ ਜਵਾਬ ਲੈਣਾ। ਸੋ ਹੁਣ ਬੀਪੀ ਆਪਣੀ ਸਿਹਤ ਦਾ ਮੁੱਖ ਮੰਤਰੀ ਧਿਆਨ ਰੱਖਣ।
ਤੇ ਬਿਲਕੁਲ ਦੋ ਚੀਜ਼ਾਂ ਤੇ ਅੱਜ ਅਹਿਮ ਸੁਣਵਾਈ ਹੋਈ ਹੈ। ਹਾਲਾਂਕਿ ਬੈਰਕ ਚੇਂਜ ਦੇ ਨਾਲ ਨਾਲ ਬੇਲ ਐਪਲੀਕੇਸ਼ਨ ਵੀ ਲਾਈ ਗਈ ਔਰ ਇੱਕ ਸਟਾਰਟਿੰਗ ਤੋਂ ਹੀ ਅਕਾਲੀ ਦਲ ਸਾਫ਼ ਤੌਰ ਤੇ ਇਲਜ਼ਾਮ ਲਾਉਂਦਾ ਨਜ਼ਰ ਆ ਰਿਹਾ ਕਿ ਪੋਲੀਟੀਕਲੀ ਵੈਂਡੇਟਾ ਦੇ ਚੱਲਦੇ ਇਹ ਸਾਰੀ ਚੀਜ਼ਾਂ ਹੋਈਆਂ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਆਉਂਦੀ ਹੈ, ਕਿਉਂਕਿ ਹੁਣ 19 ਜੁਲਾਈ ਨੂੰ ਇੱਕ ਅਹਿਮ 14 ਦਿਨ ਦੀ ਕਸਟਡੀ ਤੋਂ ਬਾਅਦ 19 ਜੁਲਾਈ ਨੂੰ ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ। ਹੁਣ ਵੀਡੀਓ ਕਾਨਫਰੈਂਸਿੰਗ ਰਾਹੀਂ ਹੋਣਾ ਹੈ ਜਾਂ ਫਿਰ ਫਿਜ਼ੀਕਲੀ ਆਂਦੇ, ਇਹ ਤਾਂ ਹੁਣ ਟਾਈਮ ਬਤਾਊਗਾ। ਲੇਕਿਨ ਕਈ ਚੀਜ਼ਾਂ ਨੂੰ ਲੈ ਕੇ ਹੁਣ ਅਕਾਲੀ ਦਲ ਵੱਲੋਂ ਲਗਾਤਾਰ ਜਿਹੜਾ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਪੋਲੀਟੀਕਲੀ ਵੈਂਡੇਟਾ ਦੇ ਚਲਦੇ ਸਾਰੀ ਚੀਜ਼ਾਂ ਹੋਈਆਂ, ਇਹਦੇ ਤੇ ਵੀ ਇਲਜ਼ਾਮ ਲਾਏ ਜਾ ਰਹੇ ਨੇ। ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕਰ ਸਾਹਮਣੇ ਆਉਂਦੀ ਹੈ, ਇਹ ਦੇਖਣਾ ਅਹਿਮ ਹੋਵੇ। ਮੋਹਾਲੀ ਕੋਰਟ ਦੇ ਵਿੱਚ ਅੱਜ bikram majithia ਨੂੰ ਲੈ ਕੇ ਦੋ ਅਹਿਮ ਸੁਣਵਾਈ ਹੋਈ ਹੈ, ਜਿਹਦੇ ਵਿੱਚ ਪਹਿਲਾ ਜਿਹੜੀ ਹੈ ਬੇਲ ਐਪਲੀਕੇਸ਼ਨ ਲਾਈ ਗਈ ਸੀ, ਦੂਜਾ ਬੈਰਿਕ ਜਿਹੜਾ ਹੈ ਉਹ ਚੇਂਜ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਇਹਦੇ ਵਿੱਚ ਦੋ ਬਹੁਤ ਇੰਪੋਰਟੈਂਟ ਹੈ। ਪਹਿਲਾ ਜਿਹੜਾ ਬੈਰਿਕ ਚੇਂਜ ਨੂੰ ਲੈ ਕੇ ਇਹਦੇ ਵਿੱਚ ਲਾਈ ਗਈ ਸੀ ਪਟੀਸ਼ਨ ਕਿ ਬੈਰਿਕ ਜਿਹੜੀ ਹੈ ਉਹ ਚੇਂਜ ਕੀਤੀ ਜਾਵੇ। ਹਾਲਾਂਕਿ 17 ਜੁਲਾਈ ਨੂੰ ਇਹਦੀ ਨੈਕਸਟ ਡੇਟ ਪਈ ਹੈ, ਲੇਕਿਨ ਰੀਜ਼ਨ ਕੀ ਰਹੇ? ਸਾਡੇ ਨਾਲ Arshdeep Kaler ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਲੇਰ ਸਾਹਿਬ, ਕਿਉਂਕਿ ਅੱਜ ਦੋ ਅਹਿਮ ਚੀਜ਼ਾਂ ਤੇ ਸੁਣਵਾਈ ਹੋਈ ਹੈ, ਪਹਿਲਾਂ ਤਾਂ ਬੈਰਿਕ ਦੀ ਅਸੀਂ ਗੱਲ ਕਰ ਲਈਏ ਚੇਂਜ ਕਰਨ ਦੀ, ਰੀਜ਼ਨ ਕੀ ਰਿਹਾ? ਕਿਉਂਕਿ ਐਜ਼ ਅ ਐਡਵੋਕੇਟ ਤੁਸੀਂ ਸਾਰਾ ਇਹਦੇ ਵਿੱਚ ਦੇਖ ਰਹੇ ਹੋ, ਤਾਂ ਰੀਜ਼ਨ ਕੀ ਰਿਹਾ ਕਿ ਉਹ ਕਿਸ ਤਰ੍ਹਾਂ ਦੀ ਪਟੀਸ਼ਨ ਜਿਹੜੀ ਪਾਈ ਗਈ ਹੈ? ਨਾਭਾ ਜੇਲ੍ਹ 'ਚ ਇਸ ਵੇਲੇ bikram majithia ਬੰਦ ਨੇ।
ਦੇਖੋ ਰਾਠੀ ਜੀ, ਤੁਸੀਂ ਦੇਖਿਆ ਹੋਣਾ ਕਿ bikram majithia ਤੇ ਜਿੱਦਣ ਦਾ ਇਹ ਝੂਠਾ ਪਰਚਾ ਦਿੱਤਾ, ਜਦੋਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ, ਪੰਜਾਬ ਸਰਕਾਰ ਕਿੱਦਾਂ ਚੋਰਾਂ ਵਾਂਗੂ ਉਹਨਾਂ ਨੂੰ ਲੁਕੋ ਲੁਕੋ ਕੇ ਪੇਸ਼ ਕਰਦੀ ਹੈ। ਮਤਲਬ ਅਦਾਲਤਾਂ ਤੱਕ ਦੇ ਉੱਤੇ ਕੱਪੜੇ ਪਾਤੇ, ਅੰਦਰ ਨਾ ਵਕੀਲਾਂ ਨੂੰ ਜਾਣ ਦਿੰਦੇ ਨੇ, ਨਾ ਪ੍ਰੈਸ ਨੂੰ ਜਾਣ ਦਿੰਦੇ ਨੇ, ਔਰ ਕਾਰਨ ਇੱਕੋ ਦੱਸਦੇ ਨੇ ਕਿ ਜੀ bikram majithia ਨੂੰ ਖਤਰਾ ਹੀ ਬਹੁਤ। ਔਰ ਇਸੇ ਗੱਲ ਨੂੰ ਕਹਿ ਕੇ ਜਦੋਂ ਉਹਨਾਂ ਨੂੰ ਨਾਭਾ ਜੇਲ੍ਹ ਦੇ ਵਿੱਚ ਛੱਡ ਕੇ ਆਏ ਨੇ, ਤਾਂ ਇਹ ਕਹਿੰਦੇ ਨੇ ਕਿ ਜੀ bikram majithia ਉੱਥੇ ਔਰੇਂਜ ਕੈਟਾਗਰੀ ਦੇ ਇਨਮੇਟ ਹੈ। ਹੁਣ ਔਰੇਂਜ ਕੈਟਾਗਰੀ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਣਾਈ ਨਹੀਂ, ਇਹ ਤਾਂ ਜੇਲ੍ਹ ਮੈਨੂਅਲ ਤੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਔਰੇਂਜ ਕੈਟਾਗਰੀ 'ਚ। ਔਰੇਂਜ ਕੈਟਾਗਰੀ 'ਚ ਜਿਹੜਾ ਇਨਮੇਟ ਹੈ ਉਹਨੂੰ ਕਿਉਂਕਿ ਹਾਈ ਥ੍ਰੈਟ ਰਿਸਕ ਹੁੰਦਾ, ਤਾਂ ਉਹਨੂੰ ਔਰੇਂਜ ਕੈਟਾਗਰੀ 'ਚ ਰੱਖਿਆ ਜਾਂਦਾ ਤੇ ਉਹਨੂੰ ਇਕੱਲੇ ਨੂੰ ਅੱਡ ਬੈਰਕ 'ਚ ਰੱਖਦੇ ਨੇ, ਉਹਨੂੰ ਕਿਸੇ ਦੇ ਨਾਲ ਨਹੀਂ ਰੱਖਿਆ ਜਾਂਦਾ, because ਕਿਉਂਕਿ ਉਹਦੀ ਸਿਕਿਉਰਿਟੀ ਰੀਜ਼ਨ ਕਰਕੇ। bikram majithia.